ਅੱਜ ਭਾਰਤ ਦੇਸ਼ ਨੇ ਧੂਮ ਧਾਮ ਨਾਲ ਆਜ਼ਾਦੀ ਦਿਹਾੜਾ ਮਨਾਇਆ ਹੈ ਤੇ ਘੱਟੋ ਘੱਟ 10 ਦਿਨ ਪਹਿਲਾਂ ਦੀ ਰਿਹਰਸਲ ਸ਼ੁਰੂ ਹੋ ਗਈ। ਗਰਾਊਂਡ ਸੰਵਾਰੇ ਗਏ, ਝੰਡੇ ਨੂੰ ਸਲਾਮੀ ਦਿੱਤੀ ਜਾਵੇਗੀ। ਪਰ ਜੇ ਅਸੀਂ ਡੀਪਲੀ ਸੋਚੀਏ, ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਕੰਧਾਰ ਤੱਕ ਰਾਜ ਕੀਤਾ ਸੀ। ਇਹ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਨਹੀਂ ਹੋਇਆ, ਅਸਲ ਸਾਡਾ ਉਦੋਂ ਉਜਾੜਾ ਹੋਇਆ। ਹੁਣ ਸਾਡੇ ਭੈਣ ਭਰਾ, ਵੀਰ, ਬਜ਼ੁਰਗ, ਉਸ ਸਮੇਂ ਦੇ ਤਾਂ ਸਾਡੇ ਉਹ ਬਜ਼ੁਰਗ ਲੱਗਦੇ ਸੀ, ਪਰ ਇੱਕ ਗੱਲ ਕਰਨ ਦਾ ਤਰੀਕਾ ਇਹ ਹੈ ਵੀ ਸਾਡੇ ਤੋਂ ਭੈਣ ਭਰਾ ਜਿਹੜੇ ਹੈਗੇ ਆ ਵਿਛੜ ਗਏ। ਇਹ ਲੀਡਰਾ ਨੇ ਦੇਸ਼ ਦੀ ਵੰਡ ਕੀਤੀ ਕਿ ਉੱਧਰ ਤੁਸੀਂ ਰਾਜ ਕਰੋ, ਇੱਧਰ ਅਸੀਂ ਕਰਾਂਗੇ। ਫਰਕ ਇੰਨਾ ਸੀ, ਲੋਕਾਂ ਨੂੰ ਲੜਾਇਆ ਗਿਆ, ਖੂਨ ਖਰਾਬਾ ਹੋਇਆ, 10 ਲੱਖ ਤੋਂ ਵੱਧ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਉਸ ਤੋਂ ਬਾਅਦ ਸਾਡੇ ਧਾਰਮਿਕ ਸਥਾਨ ਸਾਡੇ ਤੋਂ ਵਿਛੜ ਗਏ। ਕਿਸੇ ਦਾ ਪੁੱਤ ਇੱਧਰ ਰਹਿ ਗਿਆ, ਕਿਸੇ ਦੀ ਧੀ ਉੱਧਰ ਰਹਿ ਗਈ, ਕਿਸੇ ਦਾ ਚਾਚਾ ਇੱਧਰ ਰਹਿ ਗਿਆ, ਕਿਸੇ ਦਾ ਤਾਇਆ ਉੱਧਰ ਰਹਿ ਗਿਆ, ਕਿਸੇ ਦਾ ਸਮਾਨ ਰਹਿ ਗਿਆ। ਫਟਾਫਟ ਲੋਕਾਂ ਨੂੰ ਉਸ ਸਮੇਂ ਦੇ ਸਾਧਨਾਂ ਤੇ, ਗੱਡੀਆਂ ਤੇ ਚੜ੍ਹਾਇਆ ਗਿਆ, ਟ੍ਰੇਨਾਂ ਤੇ ਜਾਂ ਹੋਰ। ਤਾਂ ਇੱਕ ਡੱਬੇ ਦੇ ਵਿੱਚ ਜੇ 100 ਵਿਅਕਤੀ ਬਹਿੰਦਾ ਮੰਨ ਲਓ, ਉਹਦੇ 200 ਉੱਪਰ ਚੜ੍ਹਾਇਆ ਗਿਆ, ਉਹ ਮਰ ਵੀ ਸਕਦੇ ਸੀ, ਕਿਉਂਕਿ ਉਦੋਂ ਇੱਕ ਹਫੜਾ ਦਫੜੀ ਮੱਚੀ ਹੋਈ ਸੀ ਵੀ ਜਿੱਧਰ ਨੂੰ ਚੜ੍ਹ ਗਏ, ਚੜ੍ਹ ਗਏ। ਫਿਰ ਦੱਸੇ ਜਾਂਦੇ ਸੀ ਵੀ ਇੱਧਰ ਮੁਸਲਮਾਨਾਂ ਦੇ ਬੱਚੇ ਰਹਿ ਗਏ ਜਾਂ ਮੁਸਲਮਾਨਾਂ ਦੇ ਬਜ਼ੁਰਗ ਰਹਿ ਗਏ। ਤਾਂ ਕੁਝ ਸਿਆਣੇ ਸੀ, ਬੁੱਧੀਮਾਨ ਸੀ ਲੋਕ ਸਾਡੇ, ਉਹ ਆਪਣੇ ਘਰੇ ਵਿਚਾਰਿਆਂ ਨੂੰ ਲੁਕੋ ਕੇ ਰੱਖਿਆ, ਜਿਹੜੇ ਕਿ ਅੱਜ ਸਾਡੇ ਉਹ ਸਮਾਜ ਦਾ ਅੰਗ ਹੈ, ਹਿੱਸਾ, ਇੱਥੇ ਰਹਿ ਰਹੇ ਹੈ। ਤਾਂ ਇੱਥੋਂ ਜਿਹੜੇ ਉੱਧਰ ਗਏ ਲੋਕ, ਉਹਨਾਂ ਦੀਆਂ ਜ਼ਮੀਨਾਂ ਇੱਧਰ ਰਹਿ ਗਈਆਂ, ਵਿਚਾਰਿਆਂ ਨੂੰ ਉਜਾੜੇ ਭੱਤੇ ਦੇ ਤਹਿਤ ਉੱਥੇ ਅਲਾਟ ਕੀਤੀਆਂ ਗਈਆਂ। ਉੱਧਰੋਂ ਇੱਧਰ ਆਏ ਤਾਂ ਉਹਦੇ ਬਦਲੇ ਇੱਧਰ ਅਲਾਟ ਕੀਤੀਆਂ ਗਈਆਂ। ਕਿਸੇ ਨੂੰ ਦਰਿਆ ਕੋਲ ਜ਼ਮੀਨ ਮਿਲ ਗਈ, ਕਿਸੇ ਨੂੰ ਕਿਤੇ ਮਿਲ ਗਈ, ਜਿੱਥੇ ਕਿ ਪਾਣੀ ਆ ਜਾਂਦਾ ਤੇ ਫਸਲ ਨਹੀਂ ਹੁੰਦੀ। ਉਹਨਾਂ ਦਾ ਨੁਕਸਾਨ ਹੋ ਗਿਆ। ਅੱਜ ਤੱਕ ਲੋਕ ਆ ਜਿਹੜੇ 1947 ਦਾ ਸੰਤਾਪ ਆ ਜਿਹੜਾ ਭੋਗਦੇ ਆ ਰਹੇ ਆ। 53 ਤੇ 24, 77 ਸਾਲ ਹੋ ਗਏ।
ਤੇ ਸਭ ਤੋਂ ਬੰਦੇ ਦਾ ਵੱਡਾ ਅਹਿਮ ਰਿਸ਼ਤਾ ਹੁੰਦਾ ਹੈ, ਜਿਹਦਾ ਮਾਂ ਪਿਓ ਰਹਿ ਗਿਆ, ਭੈਣ ਭਾਈ ਉੱਧਰ ਰਹਿ ਗਏ, ਉਦੋਂ ਬਾਅਦ ਜਾ ਨਹੀਂ ਸਕੇ, ਕੰਡਿਆਲੀ ਤਾਰਾਂ ਲੱਗ ਗਈਆਂ, ਤਾਂ ਲੀਡਰਾਂ ਦਾ ਕੀ ਕਿਹਾ, ਦੋ ਚੁਟਕੀ ਦੇ ਨਾਲ ਜਿਹੜਾ ਹੈ ਵੰਡ ਕਰਾ ਕੇ ਦੇਸ਼ ਦੀ ਪਾਰ ਗਏ ਤੇ ਲੋਕ ਭੁੱਖੇ ਪਿਆਸੇ 14-15 ਅਗਸਤ ਨੂੰ ਟ੍ਰੇਨਾਂ ਤੇ, ਬਲਦ ਰੇਹੜੀਆਂ ਤੇ ਤੁਰ ਕੇ ਗਏ ਵਿਚਾਰੇ। ਇਸ ਕਰਕੇ ਜਿਹੜਾ ਸਿਆਸਤ ਹੈ, ਸਿਆਸਤ ਬਹੁਤ ਕੁਝ ਕਰਵਾ ਦਿੰਦੀ ਹੈ। ਸਿਆਸਤ ਨੇ ਇਹ ਭੇਟ ਚਾੜ੍ਹਿਆ, ਨਹੀਂ ਸਾਡੇ ਅੱਜ ਉਧਰਲਾ ਖਾਣਾ, ਉਧਰਲੀ ਫਲ ਫਰੂਟ, ਉਧਰਲੇ ਡਰਾਈ ਫਰੂਟ, ਅਸੀਂ ਇੱਕ ਦੂਜੇ ਆਪਣੇ ਦੇਸ਼ ਦੇ ਵਿੱਚ, ਇੱਕੋ ਹੀ ਦੇਸ਼ ਸੀਗਾ, ਤਾਂ ਆਵਾਜਾਈ ਢੋ ਢੁਆਈ ਦਾ ਸੀਗਾ ਕੰਮ ਕਰਦੀ। ਅੱਜ ਕੋਈ ਬੰਬ ਬਲਾਸਟ ਹੋ ਜਾਏ, ਅੱਜ ਕੋਈ ਲੜਾਈ ਲੱਗ ਜੇ, ਕੁਝ ਵੀ ਹੋ ਜੇ, ਤਾਂ ਪਾਕਿਸਤਾਨ ਵਾਲਾ ਬਾਰਡਰ ਬੰਦ ਕਰ ਦੇ, ਉਹਨਾਂ ਤੋਂ ਗੰਢੇ ਨਹੀਂ ਲੈਣੇ, ਉਹਨਾਂ ਤੋਂ ਆਲੂ ਨਹੀਂ ਲੈਣੇ, ਉਹਨਾਂ ਤੋਂ ਟਮਾਟਰ ਨਹੀਂ ਲੈਣੇ। ਹੈ ਤਾਂ ਸਾਡੇ ਭਾਈ ਉਹ, ਉਹਨਾਂ ਨੇ ਕੋਈ ਨੁਕਸਾਨ ਨਹੀਂ ਕਰਿਆ। ਜਿਹੜੇ ਉਧਰੋਂ ਆਏ ਆ ਨਾ, ਉਹ ਇਹਨਾਂ ਨੇ ਨੁਕਸਾਨ ਕਰਿਆ ਉਹਨਾਂ ਦਾ। ਇੱਕ ਵੰਡ ਕੀਤੀ ਗਈ, ਪਾਕਿਸਤਾਨ ਤੇ ਭਾਰਤ ਨੂੰ ਵੱਖਰਾ ਕੀਤਾ ਗਿਆ ਕਿ ਆਪਾਂ ਰਾਜ ਕਰਾਂਗੇ। ਨਹਿਰੂ ਵਰਗਿਆਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਈ ਸੀ। ਤੇ ਕਤਲ ਗਾਰਤ ਕਿਹਦੀ ਹੋਈ? ਲੋਕਾਂ ਦੀ। ਉੱਜੜ ਕੌਣ ਗਏ? ਲੋਕ। ਭੈਣ ਭਰਾ ਵਿਛੜ ਕੌਣ ਗਏ? ਲੋਕਾਂ ਦੇ ਵਿਛੜ ਗਏ। ਨਹੀਂ ਤਾਂ ਅੱਜ ਵੀ ਪਾਸਪੋਰਟ ਬਣੇ ਹੋਏ ਆ, ਜਿੱਧਰ ਮਰਜ਼ੀ ਜਾਣ ਆਉਣ, ਕੋਈ ਉਹ ਨਹੀਂ। ਇੱਥੇ ਜੇ ਇੱਕ ਵਾਰੀ ਸਾਡਾ ਬੰਦਾ ਪਾਕਿਸਤਾਨ ਜਾ ਆਵੇ ਤਾਂ ਦੂਜੀ ਵਾਰ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ ਵੀ ਤੁਸੀਂ ਉਸ ਦੇਸ਼ 'ਚ ਜਾ ਆਏ ਜਿੱਥੇ ਹਿੰਸਕ ਦੇਸ਼ ਹੈ। ਸਭ ਤੋਂ ਵੱਧ ਉਜਾੜਾ ਹੋਇਆ 1947 ਦੇ ਵਿੱਚ। ਅੱਜ ਸਾਡੇ ਲੀਡਰ ਸਲਾਮੀਆਂ ਲੈਂਦੇ ਨੇ, ਝੰਡੇ ਦੀ ਰਸਮ ਕਰਦੇ। ਝੰਡਾ ਇੱਕ ਵੱਖਰੀ ਚੀਜ਼ ਹੈ, ਚਿੰਨ੍ਹ ਹੈ ਦੇਸ਼ ਦਾ। ਪਰ ਇਹ ਨਾ ਖੁਸ਼ੀ ਮਨਾਓ ਵੀ ਸਾਡਾ ਦੇਸ਼ ਆਜ਼ਾਦ ਹੋਇਆ। ਆਜ਼ਾਦ ਨਹੀਂ ਹੋਇਆ, ਸਾਡੇ ਤੋਂ ਸਾਡੇ ਭਰਾ ਵਿਛੜ ਗਏ, ਸਾਡਾ ਖੇਤਰਫਲ ਘਟ ਗਿਆ, ਸਾਡਾ ਤਾਂ ਨੁਕਸਾਨ ਹੋਇਆ ਇਸ ਦੇਸ਼ ਦਾ। ਇਸ ਕਰਕੇ ਹੁਣ ਜਿਹੜੀ ਨਵੀਂ ਜਨਰੇਸ਼ਨ ਆ, ਉਹਨੂੰ ਹੋਰ ਤਰੀਕੇ ਨਾਲ ਸਮਝਾਈ ਜਾਂਦਾ, ਕਿਤਾਬਾਂ ਵਿੱਚ ਹੋਰ ਕੁਝ ਪਾਇਆ ਜਾਂਦਾ ਹੈ। ਤਾਂ ਭਾਈ, ਭਾਰਤ ਤੇ ਪਾਕਿਸਤਾਨ ਇੱਕ ਸੀ, ਉਹਨੂੰ ਦੋ ਟੁਕੜੇ ਕਰਕੇ ਭਾਈ ਭਰਾ ਮਾਰੂ ਜੰਗ ਸ਼ੁਰੂ ਕਰਕੇ ਉਹਨੂੰ ਅਲੱਗ ਕਰਤਾ ਤੇ ਉਹਨੂੰ ਕਹਿੰਦੇ ਆ ਆਜ਼ਾਦੀ। ਫਿਰ ਭਾਰਤ ਦੇ ਵਿੱਚੋਂ ਪੰਜਾਬ ਬਣਿਆ।
ਫਿਰ ਪੰਜਾਬ ਦੇ ਟੁਕੜੇ ਕੀਤੇ, ਹਿਮਾਚਲ ਪੰਜਾਬ ਦੇ ਵਿੱਚੋਂ ਬਣਿਆ, ਹਰਿਆਣਾ ਪੰਜਾਬ ਦੇ ਵਿੱਚੋਂ ਬਣਿਆ। ਤਾਂ ਇਸ ਕਰਕੇ ਜਿਹੜਾ ਪੰਜਾਬ ਆ ਸਾਡਾ ਛੋਟਾ ਰਹਿ ਗਿਆ। ਹੁਣ ਜਿਹੜੀਆਂ ਵਾਰਤਾਲਾਪ ਹੁਣ ਚੱਲ ਰਹੀ ਹੈ ਕਿ ਇਹ ਖਾਲਿਸਤਾਨ ਮੰਗਦੇ ਆ ਜਾਂ ਇਹ ਕੁਝ ਹੋਰ ਮੰਗਦੇ ਆ, ਜੋ ਵੀ ਇਹੋ ਜਿਹੀਆਂ ਗੱਲਾਂ ਆਉਂਦੀਆਂ, ਉਹਨਾਂ ਨੇ ਇੱਕ ਧਮਕੀ ਦਿੱਤੀ ਸੀ, ਇੱਧਰ ਗੁਰਦਾਸਪੁਰ ਤੇ ਹੁਸ਼ਿਆਰਪੁਰ ਤੇ ਇੱਧਰ ਅੰਮ੍ਰਿਤਸਰ ਵਗੈਰਾ ਅਸੀਂ ਜੰਮੂ ਕਸ਼ਮੀਰ ਚ ਪਾ ਦਿਆਂਗੇ, ਮਾਨਸਾ ਜ਼ਿਲ੍ਹਾ ਤੇ ਆ ਤੋਂ ਬਠਿੰਡਾ ਇਹ ਹਰਿਆਣੇ ਚ ਪਾ ਦਿਆਂਗੇ, ਲੈ ਲਓ, ਆਹ ਚਾਰ ਪੰਜ ਜ਼ਿਲ੍ਹੇ ਰਹਿ ਗਏ। ਸੋ ਇਹ ਲੋਕਾਂ ਦੇ ਵਿੱਚ ਇੱਕ ਵੰਡੀਆਂ ਪਾ ਕੇ ਇੱਕ ਰਾਜ ਕਰਨ ਦੀ ਸਮਰੱਥਾ ਨੂੰ ਅਪਣਾਇਆ ਗਿਆ। ਹੁਣ ਕਿੰਨਾ ਤੇਲ ਫੂਕਿਆ ਜਾਂਦਾ ਹੈ, ਕਿੰਨੀ ਰਿਹਾਇਸ਼ ਤੇ ਕੀ ਕੁਛ ਖਰਚਾ ਕੀਤਾ ਜਾਂਦਾ ਹੈ, ਕਿੰਨਾ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ। ਫਿਰ ਦੱਸਦੇ ਆਜ਼ਾਦੀ ਦੇ 77ਵੇਂ ਦਿਵਸ ਤੇ ਸਿਲਾਈ ਮਸ਼ੀਨਾਂ ਵੰਡੀਆਂ, ਟਰੈਕ ਸੂਟ ਵੰਡੇ, ਉਹਨਾਂ ਨੂੰ ਅਪਾਹਜ ਵਿਦਿਆਰਥੀਆਂ ਨੂੰ ਲੱਤਾਂ ਬਾਹਾਂ ਵੰਡੀਆਂ। ਆਹ ਅਸੀਂ 77 ਸਾਲ ਦੇ ਸੁਣਦੇ ਆ ਰਹੇ ਹਾਂ, ਸਾਡੇ ਪਿਓ ਦਾਦੇ ਬਜ਼ੁਰਗ ਵੀ। ਕਦੇ ਐਂ ਕਿਹਾ ਵੀ ਆ ਜੀ ਆਜ਼ਾਦੀ ਦਿਵਸ ਤੇ ਇਹਨੂੰ ਨੌਕਰੀ ਦਿੱਤੀ, ਆਜ਼ਾਦੀ ਦਿਵਸ ਤੇ ਜੀ 100 ਬੰਦੇ ਦਾ ਘਰ ਬਣਾ ਕੇ ਦਿੱਤਾ, ਜਾਂ ਆਜ਼ਾਦੀ ਦਿਵਸ ਤੇ ਜੀ ਅਸੀਂ ਕਿਤਾਬਾਂ ਫ੍ਰੀ ਦਿੱਤੀਆਂ, ਬਿਜਲੀ ਪਾਣੀ ਦਾ ਪ੍ਰਬੰਧ ਕੀਤਾ, ਬਿਮਾਰੀਆਂ ਤੇ ਕੈਂਪ ਲਾ ਕੇ ਦੂਰ ਕੀਤੇ ਵੀ ਅਸੀਂ ਭਾਈ ਇਹ ਬਿਮਾਰੀ ਦੇਸ਼ ਚੋਂ ਖਤਮ ਕਰ ਦੇਣੀ ਹੈ। ਸਿਰਫ ਉਹੀ 20-30 ਰੁਪਈਆਂ ਦੀ ਗੱਲ ਕਰਨੀ ਹੈ ਕਿ ਆਹ ਅਪਾਹਜਾਂ ਨੂੰ ਟਰਾਈਸਾਈਕਲ ਦਿੱਤੇ, ਇਹਨਾਂ ਦੀ ਪੈਨਸ਼ਨ ਬੰਨ੍ਹੀ, ਇਹਨਾਂ ਨੂੰ ਲੋਈਆਂ ਦਿੱਤੀਆਂ, ਇਹਨਾਂ ਦਾ ਆਹ ਕੀਤਾ, ਬਸ ਇਹ ਆਜ਼ਾਦੀ ਹੈ। 50% ਸਾਡੇ ਮੰਤਰੀ ਨੂੰ ਨਹੀਂ ਪਤਾ ਵੀ ਖੱਬੇ ਹੱਥ ਨਾਲ ਸਲੂਟ ਮਾਰਨਾ ਜਾਂ ਸੱਜੇ ਨਾਲ ਮਾਰਨਾ। ਇੱਕ ਇੱਟ ਬੰਨ੍ਹੀ ਫਿਰਦਾ ਝੰਡੇ ਨਾਲ, ਉਹਦੇ ਸਿਰ 'ਚ ਹੀ ਵੱਜਣੀ ਸੀ। ਪਹਿਲਾਂ ਪ੍ਰੋਟੋਕੋਲ ਨੂੰ ਸਮਝੋ। ਸੋ ਵੀਰੋ, ਨੌਜਵਾਨੋ, ਸਾਡੇ ਬੱਚੇ ਆ, ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣੋਗੇ। ਇਹ ਕੋਈ ਆਜ਼ਾਦੀ ਨਹੀਂ, ਇਹ ਸਾਡਾ ਉਜਾੜਾ ਹੋਇਆ। ਉਦੋਂ ਸਾਡੇ ਭੈਣ ਭਰਾ ਭਾਈ ਸਾਰੇ ਵਿਛੜ ਗਏ, ਉੱਧਰ ਚਲੇ ਗਏ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਵੀਡੀਓ ਕਾਲ ਤੇ ਗੱਲਾਂ ਹੁੰਦੀਆਂ, ਫਿਰ ਰੋਂਦੇ ਨੇ ਉਹ ਬਜ਼ੁਰਗ ਹੋਏ ਵੀ ਭੈਣ ਭਰਾ ਨੂੰ ਮਿਲਦਾ ਹੈ। ਜਦੋਂ ਕਰਤਾਰਪੁਰ ਜਾਂਦੇ ਨਾ, ਉੱਧਰੋਂ ਇੱਧਰ ਆ ਕੇ ਮਿਲਦੇ ਨਾ, ਉਹ ਕਹਿੰਦੇ ਜ਼ਮੀਨਾਂ ਜਾਇਦਾਦਾਂ ਤੋਂ ਕੀ ਲੈਣਾ, ਸਾਡਾ ਪਿਆਰ ਮੁਹੱਬਤ ਹੀ ਖੁੱਸ ਗਿਆ। ਇਹ ਲੀਡਰਾਂ ਨੇ ਸਾਡੇ ਦੇਸ਼ ਦੀ ਵੰਡ ਕੀਤੀ ਹੈ, ਉਜਾੜਿਆ ਗਿਆ, ਭਾਈਵਾਦ 'ਚ ਫਿਰਕੂਵਾਦ ਪੈਦਾ ਕਰਕੇ ਇੱਕ ਜ਼ਹਿਰ ਉਗਲੀ ਗਈ ਹੈ। ਸਿਰਫ ਦੋ ਪ੍ਰਧਾਨ ਮੰਤਰੀ ਬਣਾਉਣੇ, ਆਪਣਾ ਇੱਕ ਏਜੰਡਾ ਕਾਇਮ ਕਰਨਾ, ਆਪਣੀ ਇੱਕ ਮਿਸਲ ਕਾਇਮ ਕਰਨ ਵਾਸਤੇ ਬਣਿਆ ਸੀ। ਸਾਡੇ ਭੈਣ ਭਾਈਆਂ ਤੋਂ ਸਾਨੂੰ ਵੱਖ ਕੀਤਾ ਗਿਆ, ਕਤਲੋ ਗਾਰਤ ਹੋਈ, 10 ਲੱਖ ਸਾਡਾ ਬੰਦਾ ਮਾਰਿਆ ਗਿਆ।
ਕਿੰਨੇ ਅਰਬਾਂ ਖਰਬਾਂ ਦੀ ਜਾਇਦਾਦ ਇੱਧਰ ਉੱਧਰ ਹੋ ਗਈ। ਕਿੰਨੇ ਵਿਚਾਰਿਆਂ ਦੇ ਕਿਸੇ ਦੇ ਬੂਟ ਰਹਿ ਗਏ ਤੁਰੇ ਜਾਂਦੇ ਤੇ ਚੱਪਲਾਂ ਰਹਿ ਗਈਆਂ, ਨੰਗੇ ਪੈਰੀਂ ਕਿੰਨੇ ਕਿੰਨੇ ਕਿਲੋਮੀਟਰ ਪੈਂਡਾ ਤੈਅ ਕੀਤਾ ਤੇ ਉਹਨਾਂ ਦੇ ਪੈਰ ਗਲ ਗਏ ਸੀ। ਸੋ ਇਹ ਕੋਈ ਆਜ਼ਾਦੀ ਨਹੀਂ। ਉਸ ਦੇਸ਼ ਨੂੰ ਆਜ਼ਾਦ ਨਹੀਂ ਮੰਨਿਆ ਜਾਂਦਾ ਹੁੰਦਾ ਜਿੱਥੇ ਬੇਰੁਜ਼ਗਾਰੀ ਹੋਵੇ ਔਰ ਜਿੱਥੇ 200 ਰੁਪਏ ਲੀਟਰ ਸਰੋਂ ਦਾ ਤੇਲ ਹੋਵੇ, 200 ਰੁਪਏ ਲੀਟਰ ਰਿਫਾਈਂਡ ਹੋਵੇ, 1200-1100 ਦਾ ਸਿਲੰਡਰ ਹੋਵੇ, ਮੂੰਗੀ ਦੀ ਦਾਲ, ਮੂੰਗੀ ਸਾਬਤ ਜਿਹੜੀ 200 ਰੁਪਏ ਕਿਲੋ ਹੋਵੇ, ਉਸ ਦੇਸ਼ 'ਚ ਆਜ਼ਾਦੀ। ਫਿਰ ਕਹਿੰਦੇ ਆ ਕਿਸਾਨ ਸਾਡਾ ਢਿੱਡ ਭਰਦਾ, ਕਿਸਾਨ ਤਾਂ ਢਿੱਡ ਭਰਦਾ, ਤੁਸੀਂ ਆਹ ਬਾਹਰੋਂ ਚੀਜ਼ਾਂ ਮੰਗਾਉਣੀਆਂ, ਕਮਿਸ਼ਨ ਲੈਣੇ, ਕਮਾਈਆਂ ਕਰਨੀਆਂ, ਇੱਥੋਂ ਦੇ ਜੱਟ ਦੀ ਮੂੰਗੀ ਦਾਲ ਜੋ ਸਮਾਨ ਸਬਜ਼ੀ ਰੁਲਦੀ ਫਿਰਦੀ ਹੈ, ਇਹ ਆਜ਼ਾਦੀ ਹੈ? ਆਜ਼ਾਦੀ ਉਹ ਹੁੰਦੀ ਹੈ ਵੀ ਸਾਡਾ ਦੇਸ਼ ਸਾਰਾ ਕੁਝ ਪੈਦਾ ਕਰਦਾ। ਡਰਾਈ ਫਰੂਟ ਅਫਗਾਨਿਸਤਾਨ ਤੋਂ ਮੰਗਾਉਣੇ, ਹੋਰ ਕੋਲਾ, ਹੋਰ ਚੀਜ਼ਾਂ, ਹੋਰ ਸਬਜ਼ੀਆਂ ਬਾਹਰਲੇ ਦੇਸ਼ਾਂ ਤੋਂ ਮੰਗਾਉਣੀਆਂ, ਫਿਰ ਅਸੀਂ ਆਜ਼ਾਦ ਕਾਹਦੇ ਹਾਂ? ਸੋ ਇਸ ਕਰਕੇ ਕੋਈ ਆਜ਼ਾਦੀ ਨਹੀਂ, ਇਹ ਇੱਕ ਖਾਣ ਪੀਣ ਦਾ ਢੰਗ ਰਚਿਆ ਗਿਆ। ਸਾਡਾ ਦੇਸ਼ ਭਾਰਤ ਮਹਾਨ ਹੈ, ਪਹਿਲਾਂ ਵੀ ਭਾਰਤ ਮਹਾਨ ਸੀ, ਭਾਰਤ ਦੇ ਵਿੱਚੋਂ ਹੀ ਪਾਕਿਸਤਾਨ ਬਣਾਇਆ, ਉਹ ਵੀ ਸਾਡੇ ਭਾਈ ਹੈ। ਸੋ ਵੀਰੋ, ਨੌਜਵਾਨ ਬੱਚਿਓ, ਪਿਆਰ ਨਾਲ ਪੇਸ਼ ਆਉਣਾ। ਕਿਸੇ ਵੀ ਮੁਲਕ ਦਾ ਕੋਈ ਨਾਗਰਿਕ ਮਿਲਦਾ, ਉਹ ਆਪਣੇ ਭੈਣ ਭਰਾ ਨੇ, ਚਾਹੇ ਕੈਨੇਡਾ ਦੇ, ਚਾਹੇ ਅਮਰੀਕਾ ਦਾ ਜਾਂ ਕਿਤੋਂ ਹੈ। ਇਹ ਉਜਾੜੇ ਵੇਲੇ ਦੇ ਲੋਕ ਗਏ ਵੇ ਆ ਜਿਹੜੇ ਕਿ ਅੱਜ ਭਾਰਤ ਆਉਣ ਨੂੰ ਤਰਸਦੇ ਨੇ। ਭਾਰਤ ਦਾ ਮਿੱਟੀ ਪਾਣੀ ਬਹੁਤ ਚੰਗਾ। ਸੋ ਉਮੀਦ ਕਰਦੇ ਆ ਕਿਸੇ ਨਾਲ ਵੈਰ ਵਿਰੋਧ ਨਹੀਂ ਪਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਵੰਡਾਂ ਹੋਰ ਵੀ ਹੋਣਗੀਆਂ, ਇਸ ਰਾਹ ਕਦੇ ਨਹੀਂ ਪੈਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹੀ ਸਾਡੀ ਆਜ਼ਾਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।